ਛੰਦਾਂ ਦੀ ਰਚਨਾ ਕੀਤੀ ਹੈ।
ਰਸ ਸ਼ਿੰਗਾਰ ਰਸ ਵੀਰ ਕੋ ਰੌਦਰ ਬਰਨ ਅਧਿਕਾਰੇ।
ਕਵਿਤਾ ਦੇ ਨੌ ਰਸ ਹੁੰਦੇ ਖਾਲਸਾ ਜੀ, ਜਿਹੜੇ ਕਵਿਤਾ ਦਾ ਸਰੂਪ ਬਣਾਉਂਦੇ ਹਨ। ਨੌ ਰਸਾਂ 'ਚ ਇੱਕ ਰਸ ਹੁੰਦਾ ਸ਼ਿੰਗਾਰ ਰਸ। ਕਲਗੀਧਰ ਜੀ ਸ਼ਿੰਗਾਰ ਰਸ ਵਿੱਚ ਵੀ ਬਾਣੀ ਰਚਦੇ ਨੇ। ਜਦੋਂ ਕਹਿੰਦੇ ਸਿੱਧਤਾ ਵਿਭੂਤੀ ਅਤੇ ਵੇਖ ਦੀ ਨਿਮੇਖ ਸੰਧੀ, ਅੰਜਨ ਦੀ ਸੇਲੀ ਦਾ ਸੁਭਾਅ, ਸ਼ੁਭ ਭਾਖਣਾ, ਉਹ ਛੰਦ ਜਦੋਂ ਰਚਦੇ ਐਸੇ ਤੇ ਇਹਦੇ ਵਿੱਚ ਸ਼ਿੰਗਾਰ ਰਸ ਦਾ ਵਰਣਨ ਹੁੰਦਾ। ਇਹ ਸ਼ਿੰਗਾਰ ਰਸ ਦਾ ਵਰਣਨ ਕਰਦੇ ਨੇ। ਫਿਰ ਵੀਰ ਰਸ, ਦਸਮ ਗ੍ਰੰਥ ਸਾਹਿਬ ਜੀ ਵਿੱਚ ਜਿਹੜਾ ਸਭ ਤੋਂ ਮੁੱਖ ਰਸ ਹੈ ਉਹ ਵੀਰ ਰਸ। ਵੀਰ ਰਸੀ ਬਾਣੀ ਮਹਾਰਾਜ ਜੀ ਨੇ ਵੱਧ ਰਚੀ। ਜਦੋਂ ਰਾਮ ਅਵਤਾਰ ਜਾਂ ਕ੍ਰਿਸ਼ਨ ਅਵਤਾਰ ਲਿਖਦੇ ਨੇ, ਉਹਦੇ ਜਿੱਥੇ ਜੰਗਾਂ ਯੁੱਧਾਂ ਦੇ ਪ੍ਰਸੰਗ ਆਉਂਦੇ ਨੇ, ਜੋ ਭਗਵਾਨ ਰਾਮ ਜੀ ਨੇ ਜੰਗ ਲੜੇ ਜਾਂ ਕ੍ਰਿਸ਼ਨ ਜੀ ਨੇ ਲੜੇ, ਉਹਨਾਂ ਜੰਗਾਂ ਯੁੱਧਾਂ ਦੇ ਪ੍ਰਸੰਗ ਵਿੱਚ ਫਿਰ ਮਹਾਰਾਜ ਜੀ ਦਾ ਵੀਰ ਰਸ ਜੋਬਨ ਤੇ ਆ ਕੇ ਖਿੜਦਾ। ਵੀਰ ਰਸੀ ਬਾਣੀ ਮਹਾਰਾਜ ਜੀ ਨੇ ਵੱਧ ਰਚੀ। ਜਦੋਂ ਵੀਰ ਰਸੀ ਬਾਣੀ ਰਚਦੇ ਨੇ, ਉਦੋਂ ਕਹਿੰਦੇ ਝਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ, ਗਾਗੜਦੰਗ ਗਾਜੀ ਮਹਾਗਟ ਗਾਜੇ। ਐਸੇ ਬੇਅੰਤ ਛੰਦ ਫਿਰ ਮਹਾਰਾਜ ਜੀ ਵੀਰ ਰਸੀ ਬਾਣੀ ਚ ਰਚਦੇ। ਜਦੋਂ ਵੀਰ ਰਸੀ ਬਾਣੀ ਰਚਦੇ, ਫਿਰ ਕਹਿੰਦੇ ਛਤਰੀ ਕੋ ਪੂਤ ਹੋ ਬਾਹਮਣ ਕੋ ਨਹਿ, ਕਹਿ ਤਪ ਆਵਤ ਹੈ ਜੋ ਕਰੋ, ਅਰੇ ਔਰ ਜੰਜਾਰ ਜਿਤੋ ਗ੍ਰਹਿ ਕੋ ਤੁਹਿ ਤਿਆਗ ਕਹਾਂ ਜਿਤ ਤਾ ਮੈਂ ਧਰੋ, ਅਬ ਰੀਝ ਕਹਿ ਦੇਹੋ ਵਹਿ ਹਮਕੋ ਜੋ ਹੋ ਬੇਨਤੀ ਕਰ ਜੋਰ ਕਰੋ, ਜਬ ਆਪ ਕੀ ਔਰ ਨਿਦਾਨ ਬਨੈ ਅਤਿ।